ਦਿਨੀ ਲੁਧਿਆਣਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਹਿੰਦੂ ਆਗੂਆਂ ਦੇ ਉੱਤੇ, ਸ਼ਿਵ ਸੈਨਾ ਦੇ ਆਗੂਆਂ ਦੇ ਉੱਤੇ ਜਿਹੜੀ ਕਿ ਕਾਰਵਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਸ਼ਿਵ ਸੈਨਾ ਦੇ ਆਗੂਆਂ ਦੇ ਵਿੱਚ ਕਾਫੀ ਰੋਸ ਜਤਾਇਆ ਜਾ ਰਿਹਾ। ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪੁਲਿਸ ਨੂੰ ਜਿਹੜੀ ਕਿ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਆਗੂਆਂ ਤੇ ਕੀਤੇ ਹੋਏ ਪਰਚੇ ਨੂੰ ਰੱਦ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ। ਤਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮਹਾਸਚਿਵ ਸ਼ਿਵ ਸੈਨਾ ਯੁਵਾ ਊਧਵ ਬਾਲਾ ਸਾਹਿਬ ਠਾਕਰੇ। ਸਾਡੀ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਉਹਨਾਂ ਨੂੰ ਕਿਹੜੇ ਵਿਹਾਵ ਦੇ ਨਾਲ ਤੇ ਪਰਚਾ ਦਿੱਤਾ ਗਿਆ। ਜਿੱਦਾਂ ਕਿ ਮੈਂ ਅੱਜ ਸਮਾਨ ਜੋ ਚੱਡਾ ਚੰਦਰਕਾਂਤ ਚੱਡਾ ਜੀ ਨੇ, ਸ- ਅਸੀਂ ਸਮਾਜ ਵੱਲੋਂ ਦੇਖੋ ਜੀ, ਅਸੀਂ ਅੱਠ ਟਰੱਕ ਜਦੋਂ ਬਾੜ੍ਹ ਬਾੜ੍ਹਾਂ ਆਈਆਂ ਸੀ ਪੰਜਾਬ ਦੇ ਵਿੱਚ, ਅਸੀਂ ਉਦੋਂ ਸੇਵਾ ਆਪਣੀ ਦਿੱਤੀ, ਠੀਕ ਹੈ ਜੀ। ਇੱਦਾਂ ਹੀ ਉਹ ਆਪਣੇ ਸਪਸ਼ਟੀਕਰਨ ਦੇ ਦੇਣ ਸਮਾਜ। ਇਹ ਇਹ ਵਪਾਰੀ ਮਰਿਆ ਸੀਗਾ ਜੀ ਨਕੋਦਰ ਦੇ ਵਿੱਚ, ਅਸੀਂ ਉੱਥੇ ਗਏ, ਠੀਕ ਹੈ ਜੀ। ਇੱਦਾਂ ਦੇ ਸਾਡੀ ਪਾਰਟੀ ਕਦੀ ਵੀ ਆਹ ਸੋਨੀ ਹੈ ਜੀ ਗੁਰਦਾਸਪੁਰ ਦਾ, ਇਹਨਾਂ ਇਹਨੇ ਜੀ ਹਰਿਮੰਦਰ ਸਾਹਿਬ ਜੀ ਬਾਰੇ ਗਲਤ ਬੋਲਿਆ ਸੀਗਾ ਤੇ ਅਸੀਂ ਤੁਰੰਤ ਪਾਰਟੀ ਚੋਂ ਬਾਹਰ ਕੱਢਿਆ ਸੀਗਾ। ਇੱਦਾਂ ਹੀ ਸਾਨੂੰ ਪਤਾ ਤਾਂ ਲੱਗੇ ਕਿ ਚੱਡਾ ਜੀ ਨੇ ਬੋਲਿਆ ਕੀ ਹੈ, ਕਿਉਂਕਿ ਉਹਦਾ ਧਰਮ। ਐ ਲਓ ਜੀ, ਐ ਲਓ, ਅਸੀਂ ਸਾਡੀ ਸਿਕਿਉਰਿਟੀ ਦਾ ਸੀਗਾ, ਅਸੀਂ ਸਿਕਿਉਰਿਟੀ ਵੀ ਵਾਪਸ ਕੀਤੀ ਹੈ। ਅਸੀਂ ਇਹ ਨਹੀਂ ਹੈ ਕਿ ਸਾਡੀ ਸ਼ਿਵ ਸੈਨਾ ਕੀ ਸਿਕਿਉਰਿਟੀ ਦੇ ਕਰਕੇ, ਕਿ ਥ੍ਰੈਟ ਕਰਕੇ, ਅਸੀਂ ਸਮਾਜ ਦੇ ਵਿੱਚ ਤੇ ਧਰਮ ਦੇ ਵਿੱਚ ਹਰ ਵਾਰੀ ਆਪਣਾ ਸਹਿਯੋਗ ਦਿੱਤਾ। ਪਰ ਇਹ ਪਤਾ ਨਹੀਂ ਕਿਹੜੀ ਬੇਰੁਖੀ ਹੋ ਗਈ ਹੈ ਕਿ ਸਾਡੇ ਦੇ ਸਾਡੇ ਦੇ ਪਰਚੇ ਦੇ ਰਹੇ ਆ। ਅਸੀਂ ਸਮਾਜ ਦੀ ਗੱਲ ਕਰੀਏ, ਧਰਮ ਦੀ ਗੱਲ ਕਰੀਏ, ਜਾਂ ਤਾਂ ਇੱਕ ਮੈਨੂੰ ਇੱਕ ਦਿਖਾ ਦੇਣ, ਫਿਰ ਅਸੀਂ ਵੀ ਸਾਡਾ ਸਾਡੀ ਪਾਰਟੀ ਦੇ ਯੋਗਰਾਜ ਸ਼ਰਮਾ ਜੀ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਖੜਨਗੇ ਕਿ ਉਹਨਾਂ ਨੇ ਗਲਤ ਕੀਤਾ। ਇੱਕ ਵੀ ਦੱਸ ਦੇਣ ਕਿ ਕਿਹੜੀ ਹਾਰਟ ਸਪੀਚ ਦਿੱਤੀ ਹੈ।
ਲਿੰਕ ਚੈੱਕ ਨਹੀਂ ਕੀਤੇ ਤੁਸੀਂ ਹਜੇ ਤੱਕ ਜਿਹੜੇ?
ਭਾਜੀ ਕਿੱਥੇ ਆ? ਮੈਂ ਵੀ ਉਹੀ ਕਹਿ ਰਿਹਾ, ਮੈਂ ਲਿੰਕਾਂ ਦੇ ਵਿੱਚੋਂ ਹੀ ਕੱਢੇ ਆ। ਆ ਸਾਰਾ ਦੇਖੋ ਨਾ ਜੀ, ਆ ਸਾਰੇ ਜਿਹੜਾ ਮਰਜ਼ੀ ਕਹੋਗੇ। ਆ ਭੁੱਖ ਹੜਤਾਲ ਤੇ ਬੈਠੇ ਸੀਗੇ ਜੀ ਸੀਪੀ ਦਫ਼ਤਰ ਦੇ ਬਾਹਰ। ਅਸੀਂ ਤਾਂ ਆਹ ਸਾਰੇ ਲਿੰਕ ਹੀ ਚੈੱਕ ਕੀਤੇ ਆ ਨਾ, ਮੈਨੂੰ ਤਾਂ ਇਹਦੇ 'ਚ ਕੋਈ ਨਜ਼ਰ ਆਇਆ ਨਹੀਂ ਜੀ। ਜੇ ਇਹਨਾਂ ਨੂੰ ਤੁਸੀਂ ਹਾਰਟ ਸਪੀਚ ਬੋਲਦੇ ਹੋ ਤੇ ਅਸੀਂ ਘਰੇ ਬਹਿ ਜਾਂਦੇ ਆ ਜੀ। ਇਹਨਾਂ ਵਿੱਚੋਂ ਮੈਨੂੰ ਦੱਸ ਦਿਓ ਕੋਈ ਵੀ ਆਪਾਂ ਜੇ ਕੁਝ ਗਲਤ ਕੰਮ ਕੀਤਾ ਵਾ।
ਕੀ ਮੰਗ ਕਰੋਗੇ ਅੱਜ?
ਮੰਗ ਇਹ ਹੈ ਜੀ, ਅਸੀਂ ਤਾਂ ਪਹਿਲਾਂ ਪਰਚਾ ਕੈਂਸਲ ਕਰਾਉਣਾ ਵਾ। ਜੇ ਪਰਚਾ ਨਾ ਕੈਂਸਲ ਹੋਇਆ, ਅਸੀਂ ਪੰਜਾਬ ਭਰ ਦੇ ਵਿੱਚ ਅੰਦੋਲਨ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਨਿਤਿਨ ਕਾਂਡਾ ਜੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦਾ ਜ਼ਿਲ੍ਹਾ ਪ੍ਰਧਾਨ ਹਾਂ ਮੈਂ ਲੁਧਿਆਣੇ ਤੋਂ।
ਹਾਂਜੀ, ਕੀ ਕਰਨਾ ਜਿਹੜੀ ਪ੍ਰੈਸ ਕਾਨਫਰੰਸ?
ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹਦਾ ਜਿਹੜਾ ਕੱਲ੍ਹ ਬੀਤੇ ਦਿਨੀ ਜਿਹੜਾ ਇੱਕ ਪੰਜਾਬ ਪੁਲਿਸ ਵੱਲੋਂ ਧੱਕਾ ਕੀਤਾ ਗਿਆ ਸ਼ਰੇਆਮ ਸਾਡੇ ਅ, ਜਿਹੜਾ ਇਹਨਾਂ ਨੇ ਪਰਚਾ ਕੀਤਾ, ਜੋ ਕਿ ਹੇਟ ਸਪੀਚ ਆ, ਜੋ ਕਿ ਬਿਲਕੁਲ ਹੀ ਬਹੁਤ ਗਲਤ ਹੈ। ਸਾਨੂੰ ਅਸੀਂ ਇਹ ਦੇਖਿਆ ਵੀ ਹੈ, ਅਸੀਂ ਆਪਣੀ ਪ੍ਰੋਫਾਈਲਾਂ ਵੀ ਚੈੱਕ ਕੀਤੀਆਂ, ਸਾਰਾ ਕੀਤਾ, ਜੋ ਕਿ ਸਾਡੇ ਵੱਲੋਂ ਕੋਈ ਵੀ ਇੱਦਾਂ ਦੀ ਹੇਟ ਸਪੀਚ ਵਗੈਰਾ ਕਦੀ ਦਿੱਤੀ ਨਹੀਂ ਗਈ ਹੈ, ਠੀਕ ਹੈ ਜੀ। ਤੇ ਜਦ ਸਾਡੀ ਸਰਕਾਰ ਤੋਂ ਜਦ ਪੁੱਛਣਾ ਚਾਹੁੰਦੇ ਹਾਂ ਕਿ ਆਹ ਸਾਨੂੰ ਦੱਸਿਆ ਜਾਵੇ ਕਿ ਕਿਹੜੀ ਇੱਦਾਂ ਦੀ ਕੋਈ ਹੇਟ ਸਪੀਚ ਸਾਡੇ ਵੱਲੋਂ, ਸਾਡੇ ਪ੍ਰਵਕਤਾ ਵੱਲੋਂ ਚੰਦਰਕਾਂਤ ਚੱਡਾ ਜੀ ਵੱਲੋਂ ਦਿੱਤੀ ਗਈ ਹੈ, ਜਿਸ ਦੇ ਆਧਾਰ ਤੇ ਤੁਸੀਂ ਉਹਨਾਂ ਤੇ ਪਰਚਾ ਕੀਤਾ।
ਅੱਛਾ, ਕੀ ਇਸ ਦੇ ਮਾਮਲੇ ਦੇ ਵਿੱਚ ਤੁਸੀਂ ਕੋਈ ਦਿੱਤਾ ਮੰਗ ਪੱਤਰ ਦਿੱਤਾ ਕੋਈ?
ਬਿਲਕੁਲ ਜੀ, ਅੱਜ ਅਸੀਂ ਜਾਵਾਂਗੇ ਮਾਨਯੋਗ ਸੀਪੀ ਸਾਹਿਬ ਕੋਲ, ਜੁਆਇੰਟ ਸੀਪੀ ਸਾਹਿਬ ਕੋਲ ਇਸ ਬਾਰੇ ਮਿਲਣ ਜਾਵਾਂਗੇ। ਇਸ ਬਾਰੇ ਉਹਨਾਂ ਨੂੰ ਪੁੱਛਿਆ ਜਾਊਗਾ ਕਿ ਹਾਂਜੀ, ਕਿਹੜੀ ਉਹਨਾਂ ਨੇ ਇੱਦਾਂ ਦੀ ਹੇਟ ਸਪੀਚ ਦਿੱਤੀ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਦੰਗੇ ਭੜਕਾਉਣ ਦੀ ਜਾਂ ਦੋ ਸਮੁਦਾਇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਪ੍ਰੋਫਾਈਲਾਂ ਚੈੱਕ ਕੀਤੀਆਂ, ਆਪਣੇ ਸਟੇਟਸ ਚੈੱਕ ਸਾਰੇ ਕੀਤੇ ਹੈ, ਕੋਈ ਵੀ ਇੱਦਾਂ ਦਾ ਸਾਡੇ ਉੱਤੇ ਕਮੈਂਟ ਵੀ ਇੱਦਾਂ ਦਾ ਕੋਈ ਨਹੀਂ ਆਇਆ ਗਲਤ ਕਿ ਹਾਂ ਵੀ ਜਿਨ੍ਹਾਂ ਨੂੰ ਤੇ ਲੈ ਕੇ ਕਿ ਸਾਡੇ ਵੱਲੋਂ ਇੱਦਾਂ ਦਾ ਕੁਛ ਕੁਛ ਹੋਇਆ ਹੋਵੇ।
ਕੀ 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 ਕਾਰਨ ਆ ਫਿਰ ਵੀ ਪੁਲਿਸ ਕਿਉਂ ਪਰਚੇ ਦੇ?
ਕੀ ਲੱਗਦਾ ਜੀ?
ਬਿਲਕੁਲ, ਆ ਤਾਂ ਹੁਣ ਦੇਖੋ ਜੀ, ਅਸੀਂ ਹੁਣ ਆਪਣੇ ਧਰਮ ਦੀ ਗੱਲ ਜੋ ਜੋ ਕਿ ਪਿਛਲੇ ਦਿਨੀ ਜੋ ਦੋ ਜਣਿਆਂ ਦੇ ਘਰੇ ਬ- ਅਹ ਪੈਟਰੋਲ ਪੰਪ ਨਾਲ ਬਲਾਸਟ ਹੋਇਆ ਜੀ, ਅਸੀਂ ਉਸ ਬਾਰੇ ਵੀ ਨਹੀਂ ਕੁਝ ਬੋਲ ਸਕਦੇ। ਬਰੈਂਪਟਨ 'ਚ ਹਿੰਦੂ ਮੰਦਰਾਂ ਤੇ ਹਮਲਾ ਹੋਇਆ, ਉਸ ਬਾਰੇ ਵੀ ਨਹੀਂ ਅਸੀਂ ਬੋਲ ਸਕਦੇ। ਫਿਰ ਤਾਂ ਬਹੁਤ ਗਲਤ ਗੱਲ ਹੈ, ਫਿਰ ਤਾਂ ਅਸੀਂ ਘਰੇ ਹੀ ਬਹਿ ਜਾਂਦੇ ਹਾਂ ਜੀ।
ਮਤਲਬ ਹਿੰਦੂ ਤੋਂ ਹਿੰਦੂ ਅਹ, ਨੂੰ ਚੁੱਪ ਕੀਤਾ ਜਾ ਰਿਹਾ?
ਬਿਲਕੁਲ ਜੀ, ਪੂਰੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੀ ਆਵਾਜ਼ ਨੂੰ। ਅਸੀਂ ਆਵਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਮਾਧਿਅਮ ਨਾਲ ਅਸੀਂ ਕੀ ਕੀ ਇੱਥੇ ਕੰਮ ਕੀਤੇ ਵੀ ਹੈ। ਅਸੀਂ ਹਰ ਭਾਈਚਾਰੇ ਨੂੰ ਨਾਲ ਲੈ ਕੇ ਨਾਲ ਚੱਲਦੇ ਹਾਂ, ਚਾਹੇ ਕੋਈ ਨਗਰ ਕੀਰਤਨ ਹੋਵੇ, ਚਾਹੇ ਕੋਈ ਕ੍ਰਿਸਚਨ ਦਾ ਕੋਈ ਅ, ਹੋਵੇ।
ਉੱਪਰ ਕਰਕੇ ਉੱਪਰ ਕਰਕੇ।
ਲੋ ਜੀ,
ਹਾਂਜੀ।
ਤਾਂ ਕਿਤੇ ਨਾ ਕਿਤੇ ਪੁਲਿਸ ਨੇ ਕਿਹਾ ਕਿ ਲਿੰਕ ਉਹਦੇ ਨਾਲ ਐਫ ਆਈ ਆਰ ਦੇ ਵਿੱਚ ਜ਼ਿਕਰ ਕੀਤਾ ਕਿ ਉਹ ਆਪਣੇ ਚੈੱਕ ਕਰਨ ਲਿੰਕ।
ਅਸੀਂ ਤਾਂ ਕਹਿ ਰਹੇ ਦਿਖਾਇਆ ਜਾਵੇ ਜੀ ਸਾਨੂੰ, ਅਸੀਂ ਜਾਵਾਂਗੇ। ਤਿੰਨ ਵਜੇ ਦਾ ਸਾਡਾ ਟਾਈਮ ਹੈ ਜੀ ਸੀਪੀ ਸਾਹਿਬ ਨੂੰ ਮਿਲਣ ਦਾ, ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਜਾਊਗਾ, ਦਿਖਾਓ ਜੀ ਕਿਹੜੇ ਲਈ।
ਪਰ ਪੁਲਿਸ ਕਹਿੰਦੀ ਵੀ ਪਹਿਲਾਂ ਵੀ ਆਪਾਂ ਗਿਆਰਾਂ ਬਾਰਾਂ ਮਾਮਲੇ ਜਿਹੜੇ ਆ ਦਰਜ ਕੀਤੇ ਸੀਗੇ, ਲਗਾਤਾਰ ਮਾਮਲੇ ਦਰਜ ਹੋ ਰਹੇ ਆ, ਕਿਉਂਕਿ ਹੇਟ ਸਪੀਚ ਕਰਕੇ ਆਪਸ ਦੇ ਵਿੱਚ ਜਿਹੜੇ ਭਾਈਚਾਰਕ ਸਾਂਝ ਨੂੰ ਖਤਰਾ ਹੁੰਦਾ ਹੈ। ਤਾਂ ਪਹਿਲਾਂ ਦੇ ਵੀ ਪਰਚੇ ਹੋਏ ਨੇ, ਕਹਿੰਦੇ ਇਸੇ ਲੜੀ ਦੇ ਤਹਿਤ ਅੱਗੇ ਹੋਰ ਚਾਰ ਪਰਚੇ ਨੇ।
ਦੇਖੋ ਜੀ, ਉਹ ਕਿਸੇ ਹੋਰ ਤੇ ਹੋਣਗੇ, ਪਰ ਸਾਨੂੰ ਆਪਣੇ ਆਪਣੇ ਪ੍ਰਵਕਤਾ ਤੇ ਸਾਨੂੰ ਆਪਣੀ ਟੀਮ ਬਾਰੇ ਪਤਾ। ਅਸੀਂ ਕਦੀ ਵੀ ਅਗਰ ਸਾਡੀ ਟੀਮ ਚੋਂ ਵੀ ਕੋਈ ਬੰਦਾ ਇੱਦਾਂ ਦਾ ਪ- ਪਿਆ- ਬਿਆਨ ਦਿੰਦਾ, ਜਿੱਦਾਂ ਪਿਛਲੇ ਕੁਝ ਸਾਲ ਪਹਿਲਾਂ ਹਰੀਸ਼ ਸਿੰਗਲਾ ਨੇ ਪਟਿਆਲੇ ਤੋਂ ਬਿਆਨ ਦਿੱਤਾ ਸੀਗਾ, ਜਾਂ ਧਾਲੀ ਉੱਥੋਂ ਗੁਰਦਾਸਪੁਰ ਤੋਂ ਹਰਵਿੰਦਰ ਸੋਨੀ ਨੇ ਕੋਈ ਦਰਬਾਰ ਸਾਹਿਬ ਬਾਰੇ ਬਿਆਨ ਦਿੱਤਾ ਸੀ, ਸਾਡੀ ਪਾਰਟੀ ਨੇ ਇੰਸਟੈਂਟ ਉਹਨਾਂ ਨੂੰ ਬਾਹਰ ਕੱਢਿਆ ਸੀ। ਸਾਡੀ ਪਾਰਟੀ ਵਿੱਚ ਕੋਈ ਵੀ, ਅਸੀਂ ਸਾਰੇ ਸਮੁਦਾਇ ਨੂੰ ਨਾਲ ਲੈ ਕੇ, ਹਿੰਦੂ ਭਾਈਚਾਰੇ ਸਾਡਾ ਨੌ ਮਾਸ ਦਾ ਜਿਹੜਾ ਰਿਸ਼ਤਾ ਹੈ, ਉਹ ਜਿੱਦਾਂ ਕਾਇਮ ਸੀਗਾ ਉੱਦਾਂ ਹੀ ਕਾਇਮ ਅਸੀਂ ਰੱਖਾਂਗੇ।
ਪਰ ਲੱਗਦਾ ਵੀ ਸ਼ਿਵ ਸੈਨਾ ਦੇ ਨਾਂ ਤੇ ਪੰਜਾਬ ਦੇ ਵਿੱਚ ਹੋਰ ਵੀ ਕਈ ਜਿਹੜੇ ਆ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹ ਫਿਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਆ ਤੇ ਸਾਰੀ ਜਿਹੜੇ ਬਿਆਨ ਬਦਨਾਮ ਹੁੰਦੇ ਆ।
ਬਿਲਕੁਲ ਜੀ, ਉਹਨਾਂ ਦੇ ਕਰਕੇ ਜਿੱਦਾਂ ਹੁਣ ਸਾਡੀ ਉਹਦਾ ਬਾਲਾ ਸਾਹਿਬ ਠਾਕਰੇ ਟੀਮ, ਸਾਡੀ ਵੀ ਟੀਮ ਹੋ ਰਹੀ ਹੈ ਬਿਲਕੁਲ।
ਕੀ ਮੰਗ ਕਰੋਗੇ?
ਮੰਗ ਆਈ ਹੈ ਜੀ, ਇਨਸਾਫ ਦਿੱਤਾ ਜਾਵੇ, ਜਿੱਦਾਂ ਵੀ ਤੁਹਾਨੂੰ ਚਾਹੇ ਪਰਚਾ ਅਸੀਂ ਰੱਦ ਕਰਾਉਣ ਤੱਕ ਪੂਰਾ ਜਾਵਾਂਗੇ ਜੀ, ਜਾਂ ਜੋ ਵੀ ਇਹ 'ਚ ਸੰਘਰਸ਼ ਕਰਨਾ ਪਵੇ ਅਸੀਂ ਕਰਾਂਗੇ ਸਾਡੀ।
ਸੋ ਦੱਸ ਦਈਏ ਕਿ ਭੜਕਾਊ ਭਾਸ਼ਣ ਦੇ ਮੱਦੇਨਜ਼ਰ ਇਸ ਨੂੰ ਲੈ ਕੇ ਹੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜਿਹੜਾ ਕਿ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਹੁਣ ਸ਼ਿਵ ਸੈਨਾ ਦੇ ਆਗੂਆਂ ਦੇ ਵਿੱਚ ਰੋਸ।